ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੇ ਇਸ ਵਲੋਗ ਵਿੱਚ ਆਪਾਂ ਫਤਿਹਗੜ ਸਾਹਿਬ ਪਹੁੰਚੇ ਹਾਂ ਜੀ, ਸ਼ਹੀਦਾਂ ਦੀ ਧਰਤੀ ਤੇ, ਜਿੱਥੇ ਛੋਟੇ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ ਸੀ। ਹੁਣ ਅਸੀਂ ਮੱਥਾ ਟੇਕਣ ਜਾ ਰਹੇ ਹਾਂ ਜੀ। ਬਹੁਤ ਹੀ ਸੋਹਣੀ ਡੈਕੋਰੇਸ਼ਨ ਕੀਤੀ ਗਈ ਹੈ, ਕਿਉਂਕਿ ਸ਼ਹੀਦੀ ਜੋੜ ਮੇਲਾ ਆਉਣ ਵਾਲਾ ਹੈ। ਅਸੀਂ ਇੱਥੇ ਮੱਥਾ ਟੇਕਣ ਥੋੜ੍ਹੇ ਦਿਨ ਪਹਿਲਾਂ ਪਹੁੰਚ ਗਏ ਸੀ। ਸ਼ਹੀਦੀ ਸਥਾਨ ਭੋਰਾ ਸਾਹਿਬ ਨੀਚੇ ਵੱਲ ਨੂੰ, ਜਿੱਥੇ ਨੀਹਾਂ ਵਿੱਚ ਸਾਹਿਬਜ਼ਾਦਿਆਂ ਨੂੰ ਚਿਣਿਆ ਗਿਆ ਸੀ, ਉੱਥੇ ਹੁਣ ਗੁਰੂ ਸਾਹਿਬ ਦਾ ਪ੍ਰਕਾਸ਼ ਹੈ ਜੀ। ਸੰਗਤਾਂ ਅੰਦਰ ਬੈਠ ਕੇ ਪਾਠ ਵੀ ਕਰਦੀਆਂ ਹਨ। ਹੁਣ ਅਸੀਂ ਮੱਥਾ ਟੇਕ ਕੇ ਬਾਹਰ ਆ ਚੁੱਕੇ ਹਾਂ। ਇਹ ਗੁਰਦੁਆਰਾ ਸਾਹਿਬ ਦਾ ਬਾਹਰਲਾ ਦ੍ਰਿਸ਼। ਅਸੀਂ ਯਾਰ ਦੋਸਤ ਦੀ ਗੱਡੀ ਲੈਣ ਚੰਡੀਗੜ੍ਹ ਆਏ ਸੀ, ਪਰ ਅਸੀਂ ਲੇਟ ਹੋ ਗਏ। ਫਿਰ ਅਸੀਂ ਸੋਚਿਆ ਫਤਿਹਗੜ ਸਾਹਿਬ ਰਾਤ ਬਤੀਤ ਕਰਦੇ ਹਾਂ, ਨਾਲੇ ਸ਼ਹੀਦੀ ਦਿਹਾੜੇ ਆ ਰਹੇ ਹਨ, ਗੁਰਦੁਆਰਾ ਸਾਹਿਬ ਮੱਥਾ ਟੇਕ ਲਈਏ। ਹੁਣ ਅਸੀਂ ਪ੍ਰਸ਼ਾਦ ਲਿਆ ਜੀ। ਹੁਣ ਅਸੀਂ ਠੰਡੇ ਬੁਰਜ ਵਿੱਚ ਮੱਥਾ ਟੇਕਣ ਜਾ ਰਹੇ ਹਾਂ, ਜਿੱਥੇ ਮਾਤਾ ਗੁਜਰੀ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਇਹ ਠੰਡ ਦੇ ਦਿਨਾਂ ਵਿੱਚ ਰੱਖਿਆ ਗਿਆ ਸੀ। ਧੰਨ ਨੇ ਉਹ ਰੂਹਾਂ। ਇੱਥੇ ਵੀ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ ਹੋਇਆ ਹੈ। ਅਸੀਂ ਟੇਕਿਆ ਮੱਥਾ।
ਅਸੀਂ ਤੁਹਾਨੂੰ ਫਤਿਹਗੜ ਸਾਹਿਬ ਦੇ ਦਰਸ਼ਨ ਅੰਮ੍ਰਿਤ ਵੇਲੇ ਦੇ ਕਰਾ ਰਹੇ ਹਾਂ ਜੀ। ਹੁਣ ਅਸੀਂ ਚਾਹ ਛਕਦੇ ਹਾਂ। ਇਹ ਜੀ ਲੰਗਰ ਹਾਲ, ਲੰਗਰ ਹਾਲ ਦਾ ਨਾਂ ਮਾਤਾ ਗੁਜਰ ਕੌਰ ਜੀ ਹੈ। ਅਸੀਂ ਇੱਥੇ ਤਕਰੀਬਨ ਰਾਤੀ ਸਾਢੇ ਗਿਆਰਾਂ ਵਜੇ ਪਹੁੰਚੇ ਸੀਗੇ ਅਤੇ ਅਸੀਂ ਰਾਤ ਵੇਲੇ ਵੀ ਪ੍ਰਸ਼ਾਦਾ ਛਕਿਆ, ਇੱਥੇ ਚਾਹ ਪੀਤੀ ਅਤੇ ਹੁਣ ਅਸੀਂ ਸਵੇਰੇ ਚਾਹ ਪੀ ਕੇ ਹੀ ਵਾਪਸੀ ਘਰ ਨੂੰ ਕਰਦੇ ਹਾਂ। ਆਹ ਲੰਗਰ ਹਾਲ ਕੋਲੋਂ ਠੰਡੇ ਬੁਰਜ ਦਾ ਦ੍ਰਿਸ਼ ਸੀ। ਹੁਣ ਅਸੀਂ ਆਪਣੇ ਕਮਰੇ ਵੱਲ ਪਰਤ ਆਏ ਹਾਂ ਜੀ। ਮੱਥਾ ਟੇਕ ਲਿਆ, ਚਾਹ ਵਗੈਰਾ ਛਕ ਲਈ ਅਤੇ ਇੱਥੇ ਅਸੀਂ ਪੰਜ ਸੌ ਰੁਪਏ ਵਿੱਚ ਕਮਰਾ ਲੈ ਲਿਆ ਸੀ ਰਾਤ ਦਾ ਟਾਈਮ ਅਤੇ ਬਹੁਤ ਹੀ ਵਧੀਆ ਕਮਰਾ ਮਿਲਿਆ ਸਾਨੂੰ। ਹੁਣ ਅਸੀਂ ਗੱਡੀ ਲੈਣ ਚੱਲਦੇ ਹਾਂ ਅਤੇ ਚੱਲਦੇ ਹਾਂ ਜੀ ਘਰ ਨੂੰ ਵਾਪਸ। ਸੰਗਤਾਂ ਦੇ ਰਹਿਣ ਲਈ ਬੜੀਆਂ ਵੱਡੀਆਂ ਸਰਾਵਾਂ ਬਣੀਆਂ ਹੋਈਆਂ ਹਨ, ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ। ਬਹੁਤ ਹੀ ਵਧੀਆ ਪ੍ਰਬੰਧ ਕੀਤਾ ਗਿਆ ਹੈ ਇੱਥੇ। ਗੱਡੀਆਂ ਲਈ ਪਾਰਕਿੰਗ ਬਹੁਤ ਵਧੀਆ ਹੈ। ਸਾਹਮਣੇ ਖੁੱਲ੍ਹਾ ਦੀਵਾਨ ਹਾਲ ਹੈ, ਉੱਥੇ ਵੀ ਲੋਕ ਰਾਤ ਨੂੰ ਰਹਿ ਪੈਂਦੇ ਹਨ। ਗੱਡੀ ਕੋਲ ਆ ਗਏ ਜੀ ਅਤੇ ਚੱਲਦੇ ਹਾਂ ਜੀ ਹੁਣ ਘਰ ਵੱਲ ਨੂੰ। ਇਹ ਕੁਝ ਸੀਨ ਆਪਾਂ ਰੀਲਸ ਵਗੈਰਾ, ਸਟੋਰੀਆਂ ਵਗੈਰਾ ਪਾਈਆਂ ਸੀ, ਉਹ ਸੀਨ ਵਿੱਚ ਦਿਖਾ ਦਿੰਦੇ ਹਾਂ ਜੀ।